ਟਾਈਮ ਹੈ 22 ਤੇ 23 ਜਨਵਰੀ 1999 ਦੇ ਵਿਚਕਾਰ ਦੀ ਰਾਤ ਦਾ। ਜਗ੍ਹਾ ਹੈ ਇੰਡੀਆ ਦਾ ਇੱਕ ਪ੍ਰਾਂਤ ਓਡੀਸ਼ਾ ਤੇ ਉਹਦੇ ਦੋ ਪਿੰਡਾਂ ਦੇ ਵਿਚਕਾਰ ਦਾ ਜੰਗਲ ਦਾ ਪ੍ਰੋਪਰ ਏਰੀਆ ਵਾ, ਮਯੂਰਭੰਜ ਤੇ ਕਿਉਂਜਾਂਗ ਪਿੰਡ ਦੇ ਵਿਚਕਾਰ। ਸਰਦੀਆਂ ਦੀ ਰਾਤ ਹੈ, ਬਹੁਤ ਜ਼ਿਆਦਾ ਠੰਡ ਆ। ਇਸ ਜੰਗਲ ਦੇ ਏਰੀਏ ਦੇ ਵਿੱਚ ਇੱਕ ਜੀਪ ਖੜੀ ਆ। ਜੀਪ ਦੇ ਅੰਦਰ ਸੁੱਤੇ ਹੋਏ ਆ ਇੱਕ ਫੈਮਿਲੀ, ਜਿਹਦੇ ਵਿੱਚ ਇੱਕ ਪਿਤਾ ਨੇ ਤੇ ਦੋ ਉਹਨਾਂ ਦੇ ਬਹੁਤ ਹੀ ਛੋਟੇ ਬੇਟੇ ਨੇ। ਕੁਝ ਮਿੰਟਾਂ ਤੋਂ ਬਾਅਦ ਹੀ ਜੰਗਲ ਤੋਂ ਤੇ ਧੁੰਦ ਦੇ ਵਿੱਚੋਂ ਕੁਝ ਪਰਛਾਈਆਂ ਉੱਭਰਦੀਆਂ ਨੇ। ਇਹ ਇਨਸਾਨੀ ਰੂਪ ਲੈ ਲੈਂਦੀਆਂ ਨੇ ਤੇ ਇਹਨਾਂ ਦੀ ਗਿਣਤੀ ਹੁੰਦੀ ਆ 50 ਤੋਂ 60 ਦੇ ਵਿਚਕਾਰ। ਇਹ ਸਾਰੇ ਦੇ ਸਾਰੇ ਲੋਕ ਉਸ ਜੀਪ ਨੂੰ ਅੱਗ ਲਾ ਦਿੰਦੇ ਆ, ਤੇਲ ਪਾ ਦਿੰਦੇ ਆ। ਥੋੜੀ ਦੇਰ ਦੇ ਵਿੱਚ ਹੀ ਤੇ ਜਿਹੜਾ ਇਨਸਾਨ ਉੱਥੇ ਸੁੱਤੇ ਪਏ ਸੀ, ਉਹ ਹੁਣ ਲਾਸ਼ਾਂ ਦੇ ਵਿੱਚ ਤਬਦੀਲ ਹੋ ਚੁੱਕੇ ਆ। ਕੌਣ ਸੀਗੇ ਇਹ ਤਿੰਨ ਇਨਸਾਨ, ਉਹ ਬਦਕਿਸਮਤ ਇਨਸਾਨ, ਤੇ ਕੌਣ ਸੀਗੇ ਉਹ 50 ਤੋਂ 60 ਲੋਕ ਜਿਹੜੇ ਉਹਨਾਂ ਦੀ ਮੌਤ ਬਣ ਕੇ ਆਉਂਦੇ ਆ ਤੇ ਉਸੇ ਤਰ੍ਹਾਂ ਹੀ ਹਨੇਰੇ ਵਿੱਚ ਗਾਇਬ ਹੋ ਜਾਂਦੇ ਆ? ਇਹ ਸਾਰੀ ਕਹਾਣੀ ਨੂੰ ਜਾਣਨ ਲਈ ਸਾਨੂੰ ਕੁਝ ਸਾਲ ਪਿੱਛੇ ਚੱਲਣਾ ਪਊ। 18 ਜਨਵਰੀ 1941, ਆਸਟ੍ਰੇਲੀਆ ਦਾ ਇੱਕ ਪ੍ਰਾਂਤ ਹੈ ਕੁਈਨਜ਼ਲੈਂਡ, ਉਹਦਾ ਇੱਕ ਏਰੀਆ ਪਾਮਵੁੱਡ, ਉਹਦਾ ਇੱਕ ਏਰੀਆ ਵਾ ਸਨਸ਼ਾਈਨ ਕੋਸਟ ਸਬਰਬ, ਉਹਦੇ ਵਿੱਚ ਇੱਕ ਇਨਸਾਨ ਦਾ ਜਨਮ ਹੁੰਦਾ, ਗ੍ਰਾਮ ਸਟੂਅਰਟ ਸਟੇਨਸ। 1865 ਦੇ ਵਿੱਚ ਇਹ ਇਨਸਾਨ ਪਹਿਲੀ ਵਾਰੀ ਇੰਡੀਆ ਆਉਂਦੇ ਆ। ਇਹਨਾਂ ਦੇ ਕੁਝ ਦੋਸਤ ਨੇ ਜਿਹੜੇ ਇੰਡੀਆ ਦੇ ਵਿੱਚ ਆਲਰੇਡੀ ਕੋਈ ਸਮਾਜ ਸੇਵਾ ਦੇ ਨਾਲ ਰਿਲੇਟਡ ਤੇ ਧਰਮ ਪ੍ਰਚਾਰ ਦੇ ਨਾਲ ਰਿਲੇਟਡ ਕੋਈ ਕੰਮ ਕਰ ਰਹੇ ਆ। ਉਹਨਾਂ ਦੇ ਬੁਲਾਵੇ ਦੇ ਉੱਪਰ 24 ਸਾਲ ਦੇ ਗ੍ਰਾਮ ਸਟੇਨਸ ਇੰਡੀਆ ਪਹੁੰਚ ਜਾਂਦੇ ਆ। ਨੌਜਵਾਨ ਨੇ, ਕੰਮ ਕਰਨ ਦਾ ਜਜ਼ਬਾ ਹੈ, ਇੰਡੀਆ ਦੇ ਬਾਰੇ ਬਹੁਤ ਕੁਝ ਸੁਣਿਆ ਹੋਇਆ ਵਾ ਤੇ ਇੱਕ ਏਰੀਆ ਵਾ ਉੜੀਸਾ ਦੇ ਕਬੀਲੇ ਦੇ ਲੋਕ ਉੱਥੇ ਪਹੁੰਚਦੇ ਆ, ਆਪਣੇ ਦੋਸਤਾਂ ਦੇ ਨਾਲ ਰਲ ਕੇ ਉਹਨਾਂ ਕਬੀਲੇ ਵਾਲਿਆਂ ਦੇ ਲਈ ਕੰਮ ਕਰਨਾ ਸ਼ੁਰੂ ਕਰਦੇ ਆ। ਸਪੈਸ਼ਲੀ ਕੰਮ ਕਿਹਨਾਂ ਲੋਕਾਂ ਦੇ ਨਾਲ ਕਰਦੇ ਆ? ਉਹ ਲੋਕਾਂ ਦੇ ਲਈ ਜਿਨ੍ਹਾਂ ਨੂੰ ਕੋੜ੍ਹ ਦੀ ਬਿਮਾਰੀ ਹੁੰਦੀ ਆ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਸਮਾਜ ਨੇ ਤੇ ਕੁਝ ਧਰਮਾਂ ਨੇ ਅਛੂਤ ਕਹਿਤਾ, ਅਨਟੱਚੇਬਲ ਕਹਿਤਾ, ਜਿਨ੍ਹਾਂ ਨੂੰ ਜੇ ਤੁਸੀਂ ਹੱਥ ਵੀ ਲਾਓਗੇ ਤਾਂ ਤੁਹਾਨੂੰ ਸਵਰਗ ਦੀ ਪ੍ਰਾਪਤੀ ਨਹੀਂ ਹੋਣੀ। ਸਮਾਜ ਨੇ ਇਹਨਾਂ ਨੂੰ ਪਰੇ ਧੱਕਤਾ, ਧਰਮਾਂ ਨੇ ਇਹਨਾਂ ਨੂੰ ਪਰੇ ਧੱਕਤਾ, ਜੰਗਲ ਹੀ ਇਹਨਾਂ ਦਾ ਸਭ ਕੁਝ ਆ। ਪਰ ਹੌਲੀ-ਹੌਲੀ ਸਮਾਂ ਬਦਲਣ ਦੇ ਨਾਲ ਵੱਡੀਆਂ-ਵੱਡੀਆਂ ਕੰਪਨੀਆਂ ਇਹਨਾਂ ਤੋਂ ਇਹਨਾਂ ਦੇ ਜੰਗਲ ਖੋਹ ਲੈਂਦੀਆਂ ਨੇ, ਸਮੇਂ ਦੀਆਂ ਸਰਕਾਰਾਂ ਤੇ ਪੁਲਿਸ ਦੀ ਮਦਦ ਦੇ ਨਾਲ। ਗ੍ਰਾਮ ਸਟੇਨਸ ਤੇ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਬਾਹਰੋਂ ਆਏ ਨੇ, ਨੌਜਵਾਨ ਨੇ, ਕੁਝ ਕਰਨਾ ਚਾਹੁੰਦੇ ਆ, ਉਹ ਇਹਨਾਂ ਲੋਕਾਂ ਦੀ ਮਦਦ ਕਰਦੇ ਨੇ, ਆਪਣੀ ਇੱਕ ਆਰਗੇਨਾਈਜੇਸ਼ਨ ਬਣਾਉਂਦੇ ਨੇ ਜਿਹੜੀ ਸਪੈਸ਼ਲੀ ਉਹਨਾਂ ਲੋਕਾਂ ਲਈ ਕੰਮ ਕਰਦੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਬੋਲਿਆ, ਜਿਹੜੇ ਕੋੜ੍ਹ ਦੀ ਬਿਮਾਰੀ ਦੇ ਨਾਲ ਪੀੜਤ ਨੇ। ਇਸ ਤੋਂ ਇਲਾਵਾ ਇਹ ਲੋਕ ਆਪਣੇ ਨਾਲ ਲੈ ਕੇ ਆਏ ਆ ਅਲੱਗ-ਅਲੱਗ ਤਰ੍ਹਾਂ ਦੀ ਸਿੱਖਿਆ, ਜਿਹੜੀ ਕਿ ਇਹਨਾਂ ਲੋਕਾਂ ਨੂੰ ਇਹ ਦਿੰਦੇ ਨੇ। ਪਰ ਇਹ ਸਿਰਫ ਇਕੱਲੇ ਲੋਕ ਨਹੀਂ, ਇਹਨਾਂ ਦੇ ਨਾਲ ਕੁਝ ਹੋਰ ਲੋਕ ਵੀ ਆਉਂਦੇ ਨੇ ਜਿਹੜੇ ਆਪਣੇ ਧਰਮ ਦਾ ਪ੍ਰਚਾਰ ਕਰਨਾ ਚਾਹੁੰਦੇ ਨੇ। ਹੌਲੀ-ਹੌਲੀ ਇਹ ਸਾਰੇ ਲੋਕ ਇੱਥੇ ਲੋਕਾਂ ਦੇ ਨਾਲ ਰਹਿੰਦੇ ਨੇ, ਉਹਨਾਂ 'ਚ ਘੁਲ ਮਿਲ ਜਾਂਦੇ ਨੇ।
ਗ੍ਰਾਮ ਵੀ ਉਹਨਾਂ ਦੇ ਵਿੱਚੋਂ ਇੱਕ ਨੇ ਤੇ ਗ੍ਰਾਮ ਸਟੇਨਸ ਹੌਲੀ-ਹੌਲੀ ਕਰਕੇ ਜਿਹੜੀ ਇਹਨਾਂ ਲੋਕਲ ਲੋਕਾਂ ਦੀ ਲੈਂਗੁਏਜ ਹੈਗੀ ਆ ਸੰਥਾਲੀ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਸਿੱਖ ਲੈਂਦੇ ਨੇ ਤੇ ਕਹਿੰਦੇ ਉਸ ਤਰ੍ਹਾਂ ਨਾਲ ਬੋਲ ਸਕਦੇ ਸੀ ਜਿਸ ਤਰ੍ਹਾਂ ਦੇ ਨਾਲ ਇੱਕ ਲੋਕਲ ਇਨਸਾਨ ਬੋਲਦਾ ਵਾ। ਸਮਾਂ ਲੰਘਦਾ ਜਾਂਦਾ, 1965 ਤੋਂ ਹੁਣ 1983 ਆ ਚੁੱਕਿਆ। 1983 ਦੇ ਵਿੱਚ ਗ੍ਰਾਮ ਦੀ ਮੁਲਾਕਾਤ ਹੁੰਦੀ ਆ ਗਲੇਡਸ ਨਾਂ ਦੇ ਇੱਕ ਹੋਰ ਆਸਟ੍ਰੇਲੀਅਨ ਔਰਤ ਦੇ ਨਾਲ। ਉਹ ਵੀ ਉੱਥੇ ਹੀ ਕੰਮ ਕਰ ਰਹੇ ਨੇ। ਇਹ ਸਾਰਾ ਕੁਝ ਦੋਨੇ ਇਕੱਠੇ ਹੁੰਦੇ ਆ ਤੇ ਆਪਸ ਦੇ ਵਿੱਚ ਵਿਆਹ ਕਰਵਾ ਲੈਂਦੇ ਆ। ਅਗਲੇ 11 ਸਾਲਾਂ ਦੇ ਵਿੱਚ ਇਹਨਾਂ ਦੇ ਘਰ ਤਿੰਨ ਬੱਚੇ ਜਨਮ ਲੈਂਦੇ ਆ। 1987 ਦੇ ਵਿੱਚ ਇਹਨਾਂ ਦੀ ਪਹਿਲੀ ਲੜਕੀ ਐਸਥਰ, 1989 ਦੇ ਵਿੱਚ ਇਹਨਾਂ ਦਾ ਬੇਟਾ ਫਿਲਿਪ ਤੇ 1992 ਦੇ ਵਿੱਚ ਸਭ ਤੋਂ ਛੋਟਾ ਬੇਟਾ ਟਿਮੋਥੀ। ਇਹ ਪਹਿਲੀ ਵਾਰ ਆ ਇਹਨਾਂ ਕਬੀਲੇ ਵਾਲੇ ਲੋਕਾਂ ਦੇ ਲਈ ਜਦੋਂ ਉਹਨਾਂ ਨੂੰ ਕਿਸੇ ਵੀ ਹੋਰ ਇਨਸਾਨ ਨੇ, ਜੰਗਲ ਦੀ ਦੁਨੀਆ ਤੋਂ ਬਾਹਰ ਰਹਿੰਦੇ ਕਿਸੇ ਵੀ ਇਨਸਾਨ ਨੇ ਇੱਜ਼ਤ ਦਿੱਤੀ, ਇੱਜ਼ਤ ਦੇ ਨਾਲ ਬੁਲਾਇਆ, ਇੱਕ ਇਨਸਾਨ ਦੀ ਤਰ੍ਹਾਂ ਟਰੀਟ ਕੀਤਾ। ਇਸ ਤੋਂ ਪਹਿਲਾਂ ਦਾ ਜਿਹੜਾ ਉਹਨਾਂ ਦਾ ਐਕਸਪੀਰੀਅੰਸ, ਤਜਰਬਾ ਹੈਗਾ ਜੰਗਲ ਤੋਂ ਬਾਹਰ ਦੇ ਲੋਕਾਂ ਦੇ ਆਉਣ ਦਾ, ਉਹ ਸਿਰਫ ਜਾਂ ਤਾਂ ਵੱਡੇ ਸਰਕਾਰੀ ਅਧਿਕਾਰੀਆਂ ਦਾ ਵਾ ਜਾਂ ਪੁਲਿਸ ਦੇ ਅਫਸਰਾਂ ਦਾ ਵਾ, ਜਿਹੜੇ ਸਿਰਫ ਆਉਂਦੇ ਆ ਉਹਨਾਂ ਦੇ ਜੰਗਲਾਂ ਨੂੰ ਉਹਨਾਂ ਤੋਂ ਖੋਹਣ ਦੇ ਲਈ ਜਾਂ ਉਹਨਾਂ ਦੀਆਂ ਔਰਤਾਂ ਦੇ ਨਾਲ ਬਲਾਤਕਾਰ ਕਰਨ ਦੇ ਲਈ। ਜਦੋਂ ਇਹ ਲੋਕਾਂ ਨੂੰ ਇਹ ਦਿਖਦਾ ਕਿ ਇਹ ਲੋਕ ਸਾਨੂੰ ਬਹੁਤ ਇੱਜ਼ਤ ਦੇ ਨਾਲ ਬੁਲਾ ਰਹੇ ਆ, ਤਾਂ ਹੌਲੀ-ਹੌਲੀ ਉਹਨਾਂ ਵੱਲ ਅਟਰੈਕਟ ਹੁੰਦੇ ਆ, ਉਹਨਾਂ ਦੇ ਧਰਮ ਵੱਲ ਅਟਰੈਕਟ ਹੁੰਦੇ ਆ। ਗ੍ਰਾਮ ਸਟੇਨਸ ਖੁਦ ਕਿਉਂਕਿ ਸੰਥਾਲੀ ਲੈਂਗੁਏਜ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਜਿਹੜਾ ਈਸਾਈਆਂ ਦਾ ਪਵਿੱਤਰ ਗ੍ਰੰਥ ਮੰਨਿਆ ਜਾਂਦਾ ਬਾਈਬਲ, ਉਹਦਾ ਤਰਜਮਾ ਸੰਥਾਲੀ ਲੈਂਗੁਏਜ ਚ ਕਰਦੇ ਆ ਤਾਂ ਕਿ ਉੱਥੋਂ ਦੇ ਲੋਕ ਉਸ ਗ੍ਰੰਥ ਦੀਆਂ ਸਿੱਖਿਆਵਾਂ ਜਾਂ ਜੋ ਵੀ ਉਹਦੇ ਵਿੱਚ ਲਿਖਿਆ ਹੋਇਆ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਸਕਣ। ਗ੍ਰਾਮ ਸਟੇਨਸ ਆਪਣਾ ਕੰਮ ਕਰ ਰਹੇ ਆ, ਇਸ ਗੱਲ ਤੋਂ ਬਿਲਕੁਲ ਅਚੇਤ ਕਿ ਕੋਈ ਹੋਰ ਲੋਕ ਨੇ ਜਿਹੜੇ ਉਹਨਾਂ ਦੀਆਂ ਇਹਨਾਂ ਗਤੀਵਿਧੀਆਂ ਦੇ ਉੱਪਰ ਪੂਰੀ ਨਿਗਾਹ ਰੱਖ ਰਹੇ ਨੇ। ਇਹ ਉਹ ਲੋਕ ਨੇ ਜਿਹੜੇ ਕਿ ਜੰਗਲ ਤੋਂ ਬਾਹਰ ਸ਼ਹਿਰਾਂ ਦੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਕੱਟੜ ਹਿੰਦੂ ਆਰਗੇਨਾਈਜੇਸ਼ਨਸ ਨੇ, ਜਿਹੜੇ ਇਹਨਾਂ ਲੋਕਾਂ ਦੇ ਉੱਪਰ ਇਹ ਦੋਸ਼ ਲਾਉਂਦੇ ਆ ਕਿ ਇਹਨਾਂ ਕਬੀਲੇ ਵਾਲੇ ਲੋਕਾਂ ਨੂੰ ਉਹਨਾਂ ਦਾ ਧਰਮ ਪਰਿਵਰਤਨ ਕਰਵਾ ਰਹੇ ਆ ਤੇ ਉਹਨਾਂ ਨੂੰ ਈਸਾਈ ਧਰਮ ਵੱਲ ਲੈ ਕੇ ਜਾ ਰਹੇ ਆ। ਹਾਲਾਂਕਿ ਉਹ ਗੱਲ ਵੱਖਰੀ ਆ ਕਿ ਖੁਦ ਉਹਨਾਂ ਦੇ ਧਰਮ ਨੇ ਹੀ ਉਹਨਾਂ ਨੂੰ ਇਸ ਹੱਦ ਤੱਕ ਦੂਰ ਕਰ ਦਿੱਤਾ ਤੇ ਉਹਨਾਂ ਨੂੰ ਅਛੂਤ ਦਾ ਦਰਜਾ ਦਿੱਤਾ। ਗ੍ਰਾਮ ਸਟੇਨਸ ਤੇ ਹੋਰ ਬਹੁਤ ਸਾਰੇ ਲੋਕ ਰੈਗੂਲਰ ਕੈਂਪ ਵਗੈਰਾ ਵੀ ਲਾਉਂਦੇ ਆ, ਜਿਹਦੇ ਵਿੱਚ ਉਹਨਾਂ ਦੇ ਧਰਮ ਪ੍ਰਚਾਰ ਦੀਆਂ ਗੱਲਾਂ ਹੁੰਦੀਆਂ ਨੇ, ਧਰਮ ਦੀਆਂ ਜਾਂ ਹੋਰ ਬਾਈਬਲ ਦੇ ਵਿੱਚੋਂ ਅਲੱਗ-ਅਲੱਗ ਚੀਜ਼ਾਂ ਦੇ ਬਾਰੇ ਡਿਸਕਸ਼ਨ ਕੀਤੀ ਜਾਂਦੀ ਆ। ਇਸੇ ਤਰ੍ਹਾਂ ਦਾ ਹੀ ਇੱਕ ਕੈਂਪ ਲੱਗਣਾ ਸੀਗਾ 22 ਤੇ 23 ਜਨਵਰੀ 1999 ਨੂੰ ਉੜੀਸਾ ਦੇ ਦੋ ਪਿੰਡਾਂ ਮਯੂਰਭੰਜ ਤੇ ਕਿਉਂਜੰਗ ਦੇ ਏਰੀਏ ਦੇ ਵਿੱਚ। ਹਮੇਸ਼ਾ ਦੀ ਤਰ੍ਹਾਂ ਗ੍ਰਾਮ ਤੇ ਗਲੈਡਸ ਉੱਥੇ ਹਮੇਸ਼ਾ ਪਹੁੰਚਦੇ ਆ, ਪਰ ਇਸ ਵਾਰ ਕੋਈ ਚੀਜ਼ਾਂ ਡਿਫਰੈਂਟ ਨੇ। ਇਹਨਾਂ ਦੇ ਤਿੰਨੇ ਬੱਚੇ ਇਹਨਾਂ ਤੋਂ ਦੂਰ, ਕਿਉਂਕਿ ਇਹਨਾਂ ਦੀ ਜ਼ਿੰਦਗੀ ਬਹੁਤ ਹੀ ਸਖਤ ਵਾਲੀ ਆ ਤੇ ਇਹਨਾਂ ਦੇ ਬੱਚੇ ਊਟੀ ਦੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ, ਉੱਥੇ ਹੀ ਹੋਸਟਲ ਦੇ ਵਿੱਚ ਰਹਿੰਦੇ ਆ। ਉਹ ਸਿਰਫ ਛੁੱਟੀਆਂ ਦੇ ਵਿੱਚ ਆਉਂਦੇ ਆ ਆਪਣੇ ਮਾਤਾ-ਪਿਤਾ ਨੂੰ ਮਿਲਣ ਦੇ ਲਈ, ਤੇ ਇਸ ਵਾਰ ਉਹੀ ਟਾਈਮ ਆ ਜਦੋਂ ਉਹਨਾਂ ਦੇ ਤਿੰਨੇ ਬੱਚੇ ਆਪਣੇ ਮਾਪੇ ਦੇ ਕੋਲੇ ਆਏ ਹੁੰਦੇ ਆ। ਹੁਣ ਆ ਜਾਂਦੀ ਆ 23 ਜਨਵਰੀ 1999 ਦੀ ਸਵੇਰ, ਸਵੇਰ ਦੇ 9 ਵਜੇ। ਇਹ ਪੂਰੀ ਦੀ ਪੂਰੀ ਫੈਮਿਲੀ, ਇੱਕ ਦਿਨ ਦਾ ਕੈਂਪ ਹੋ ਚੁੱਕਿਆ, ਦੂਸਰੇ ਦਿਨ ਪਹਿਲਾਂ ਪਹੁੰਚਦੇ ਆ ਉੜੀਸਾ ਦੇ ਇੱਕ ਛੋਟੇ ਜਿਹੇ ਕਸਬੇ ਬਰੀਪਾਦਾ ਦੇ ਵਿੱਚ। ਇੱਥੇ ਗਲਾਈਡਸ ਤੇ ਉਹਨਾਂ ਦੇ ਤਿੰਨੇ ਬੱਚੇ ਐਸਥਰ, ਫਿਲਿਪ ਤੇ ਟਿਮੋਥੀ ਬਰੀਪਾਦਾ ਦੇ ਵਿੱਚ ਹੀ ਰੁਕਣ ਦਾ ਡਿਸੀਜਨ ਲੈਂਦੇ ਆ। ਪਰ ਕਿਉਂਕਿ ਫਿਲਿਪ ਤੇ ਟਿਮੋਥੀ ਉਹਨਾਂ ਨੂੰ ਆਪਣੇ ਪਿਤਾ ਦੇ ਨਾਲ ਜ਼ਿਆਦਾ ਟਾਈਮ ਨਹੀਂ ਮਿਲਦਾ ਸਪੈਂਡ ਕਰਨ ਦਾ, ਤਾਂ ਉਹ ਬਾਰੀਪਾਦਾ ਦੇ ਵਿੱਚ ਰੁਕਣ ਦੀ ਜਗ੍ਹਾ ਆਪਣੇ ਮਦਰ ਗਲਾਈਡਸ ਦੇ ਨਾਲ ਰੁਕਣ ਦੀ ਜਗ੍ਹਾ ਦੇ ਉੱਪਰ ਜਿਹੜਾ 23 ਤਰੀਕ ਨੂੰ ਸ਼ਾਮ ਨੂੰ ਕੈਂਪ ਸੀਗਾ ਗ੍ਰਾਮ ਹੁਣਾਂ ਦਾ, ਉਹਦੇ ਵਿੱਚ ਆਪਣੇ ਪਿਤਾ ਦੇ ਨਾਲ ਜਾਣਾ ਚਾਹੁੰਦੇ ਆ ਤਾਂ ਕਿ ਉਹ ਹੋਰ ਕੁਝ ਟਾਈਮ ਆਪਣੇ ਪਿਤਾ ਦੇ ਨਾਲ ਰਹਿ ਲੈਣ। 11 ਵਜੇ ਗ੍ਰਾਮ ਸਟੇਨਸ ਆਪਣੇ ਦੋਨੇ ਬੱਚਿਆਂ ਨੂੰ ਲੈ ਕੇ, 10 ਸਾਲ ਦੇ ਫਿਲਿਪ ਤੇ 7 ਸਾਲ ਦੇ ਟਿਮੋਥੀ ਨੂੰ ਲੈ ਕੇ ਆਪਣੀ ਜੀਪ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਕਿ ਰਾਤ ਉਹਨਾਂ ਨੂੰ ਉੱਥੇ ਹੀ ਕੱਟਣੀ ਪੈਣੀ ਆ, ਆਪਣੀ ਜੀਪ ਦੇ ਵਿੱਚ ਹੀ ਰਹਿਣ ਦਾ ਪ੍ਰਬੰਧ ਹੁੰਦਾ ਹਮੇਸ਼ਾ ਗ੍ਰਾਮ ਦਾ। ਤੇ ਬੈਰੀਪਾਦਾ ਤੋਂ ਗਲਾਈਡਸ ਤੇ ਐਸਥਰ ਨੂੰ ਅਗਲੇ ਦਿਨ ਮਿਲਣ ਦਾ ਵਾਅਦਾ ਕਰਕੇ ਉੱਥੋਂ ਚੱਲ ਪੈਂਦੇ ਨੇ। 11 ਵਜੇ ਦੇ ਤਕਰੀਬਨ ਇਹਨਾਂ ਦਾ ਇਹ ਕੈਂਪ ਸਟਾਰਟ ਹੁੰਦਾ, ਜਿਹੜਾ ਕਿ ਸ਼ਾਮ ਨੂੰ ਜਾ ਕੇ 5 ਵਜੇ ਖਤਮ ਹੋ ਜਾਂਦਾ। ਬੈਰੀਪਾਦਾ ਇੱਕ ਛੋਟਾ ਟਾਊਨ ਹੈਗਾ ਜਿੱਥੇ ਰੁਕਣ ਦੀਆਂ ਬਹੁਤ ਸਾਰੀਆਂ ਜਗ੍ਹਾ ਹੈਗੀਆਂ ਨੇ, ਹੋਸਟਲ ਨੇ, ਹੋਰ ਚੀਜ਼ਾਂ ਹੈਗੀਆਂ ਨੇ। ਪਰ ਮਯੂਰਭੰਜ ਤੇ ਕਿਉਂਜਾਂਗ ਇਹਨਾਂ ਦੋ ਪਿੰਡਾਂ, ਕਿਉਂਕਿ ਇਹ ਬਿਲਕੁਲ ਜੰਗਲ ਦੇ ਅੰਦਰ ਪਹੁੰਚ ਚੁੱਕੇ ਆ, ਇੱਥੇ ਰਾਤ ਨੂੰ ਕਿਤੇ ਵੀ ਰੁਕਣ ਦੀ ਕੋਈ ਜਗ੍ਹਾ ਨਹੀਂ ਹੈਗੀ। ਹੁਣ ਸ਼ਾਮ ਢਲਣੀ ਸ਼ੁਰੂ ਹੁੰਦੀ ਹੈ। ਗ੍ਰਾਮ ਇਸ ਪੂਰੇ ਏਰੀਏ ਤੋਂ ਚੰਗੀ ਤਰ੍ਹਾਂ ਵਾਕਿਫ ਨੇ, ਤਾਂ ਉਹ ਰਾਤ ਰੁਕਣ ਦੇ ਲਈ ਇੱਕ ਜਗ੍ਹਾ ਸਿਲੈਕਟ ਕਰਦੇ ਆ ਜਿਹੜੀ ਇਹਨਾਂ ਦੋਨੇ ਪਿੰਡਾਂ ਦੇ ਵਿਚਕਾਰ ਦੀ ਜੰਗਲ ਦੇ ਅੰਦਰ ਦੀ ਇੱਕ ਜਗ੍ਹਾ ਵਾ। ਰਾਤ ਦੇ ਕਿਸੇ ਟਾਈਮ ਇਹ ਸਾਰੇ ਜਾਣੇ ਆਪਣੀ ਜੀਪ ਦੇ ਅੰਦਰ ਹੀ ਆਪਣੀਆਂ ਰਜਾਈਆਂ, ਗੱਦੇ ਵਗੈਰਾ ਸਿੱਟ ਕੇ ਉੱਥੇ ਹੀ ਆਪਣੀ ਰਾਤ ਗੁਜ਼ਾਰਨ ਦਾ ਪ੍ਰਬੰਧ ਕਰ ਲੈਂਦੇ ਨੇ। ਲੋਕਲਸ ਬਾਅਦ ਦੇ ਵਿੱਚ ਦੱਸਦੇ ਆ ਕਿ ਰਾਤ ਦੇ ਤਕਰੀਬਨ 10 ਵਜੇ ਤੱਕ ਇਹ ਦੋਨੇ ਬੱਚੇ ਆਪਣੇ ਪਿਤਾ ਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ, ਮਜ਼ਾਕ ਕਰਦੇ ਰਹੇ ਤੇ ਇਹਨਾਂ ਦੀਆਂ ਆਪਣੇ ਪਿਤਾ ਦੇ ਨਾਲ ਹਾਸਾ ਮਖੌਲ ਕਰਨ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਉਸ ਤੋਂ ਬਾਅਦ ਬਿਲਕੁਲ ਚੁੱਪ ਪਸਰ ਜਾਂਦੀ ਆ, ਮਤਲਬ ਕਿ ਇਹ ਫੈਮਿਲੀ ਆਪਣੀ ਜ਼ਿੰਦਗੀ ਦੀ ਅਖੀਰਲੀ ਰਾਤ ਤੇ ਅਖੀਰਲੀ ਨੀਂਦ ਲੈਣ ਦੇ ਲਈ ਸੌਂ ਚੁੱਕੀ ਆ। 1 ਵਜੇ ਤੋਂ ਉੱਪਰ ਟਾਈਮ ਨਿਕਲ ਚੁੱਕਿਆ ਤੇ ਹੁਣ ਆਉਂਦਾ ਉਹੀ ਟਾਈਮ ਤੇ ਹੁਣ ਆਉਂਦੇ ਆ ਜੰਗਲ ਦੇ ਵਿੱਚੋਂ, ਧੁੰਦ ਦੇ ਵਿੱਚੋਂ ਨਿਕਲੇ ਹੋਏ ਉਹ ਪਰਛਾਵੇਂ, ਜਿਨ੍ਹਾਂ ਨੂੰ ਇਹ ਲੱਗਦਾ ਕਿ ਗ੍ਰਾਮ ਉਹਨਾਂ ਦੇ ਧਰਮ ਦੇ ਅਗੇਂਸਟ ਕੁਝ ਕਰ ਰਹੇ ਆ। ਤੇ ਅੱਗੇ ਦੀ ਉਹੀ ਵਾਰਦਾਤ ਹੈਗੀ ਆ ਜਿਹੜੀ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਐਕਸਪਲੇਨ ਕੀਤੀ ਆ। ਇਹ ਘਟਨਾ ਰਾਤ ਦੇ 1 ਵਜੇ ਤੋਂ ਲੈ ਕੇ 1:20 ਦੇ ਦਰਮਿਆਨ ਹੋਈ ਆ। ਸਵੇਰ ਹੋਣ ਤੱਕ ਜਦੋਂ ਪਿੰਡ ਵਾਲੇ ਸਵੇਰੇ ਤੜਕੇ ਉੱਠ ਕੇ ਇਸ ਜੀਪ ਦੇ ਕੋਲ ਦੀ ਲੰਘਦੇ ਆ, ਗ੍ਰਾਮ ਸਟੇਨਸ, ਉਹਨਾਂ ਦਾ 10 ਸਾਲ ਦਾ ਬੱਚਾ ਫਿਲਿਪ ਤੇ 7 ਸਾਲ ਦਾ ਟਿਮੋਥੀ ਪੂਰੀ ਤਰ੍ਹਾਂ ਦੇ ਨਾਲ ਅੱਗ ਦੇ ਵਿੱਚ ਸੜੇ ਹੋਏ ਜੀਪ ਦੇ ਅੰਦਰ ਮਿਲਦੇ ਆ।
ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਇਹ ਖਬਰ ਭਾਰਤ ਦੇ ਇੱਕ ਬਿਲਕੁਲ ਦੂਰ ਦਰਾਜ ਦੇ ਏਰੀਏ, ਜਿੱਥੋਂ ਨੂੰ ਕਹਿੰਦੇ ਕਿ ਕੋਈ ਸਿੱਧੀ ਬੱਸ ਵੀ ਨਹੀਂ ਜਾਂਦੀ, ਉਸ ਤਰ੍ਹਾਂ ਦਾ ਏਰੀਆ ਵਾ, ਕੁਝ ਘੰਟਿਆਂ ਦੇ ਵਿੱਚ ਹੀ ਇਹ ਪੂਰੀ ਦੁਨੀਆ ਦੇ ਵਿੱਚ ਫੈਲ ਜਾਂਦੀ ਆ, ਕਿਉਂਕਿ ਤਿੰਨ ਆਸਟ੍ਰੇਲੀਅਨ ਇਨਸਾਨਾਂ ਦੀ ਹੱਤਿਆ ਹੋਈ ਆ ਤੇ ਉਹਨਾਂ ਨੂੰ ਇਸ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ ਕਿਉਂਕਿ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਇਹ ਲੱਗਿਆ ਕਿ ਇਹ ਲੋਕਾਂ ਦਾ ਧਰਮ ਪਰਿਵਰਤਨ ਕਰਵਾ ਰਹੇ ਸੀ। ਉਸ ਟਾਈਮ ਦੇ ਉੱਪਰ ਗਵਰਨਮੈਂਟ ਹੁੰਦੀ ਆ ਬੀਜੇਪੀ ਦੀ ਤੇ ਪ੍ਰਧਾਨ ਮੰਤਰੀ ਹੁੰਦੇ ਆ ਅਟਲ ਬਿਹਾਰੀ ਵਾਜਪਾਈ। ਪੂਰਾ ਜ਼ਬਰਦਸਤ ਪ੍ਰੈਸ਼ਰ ਪੂਰੀ ਦੁਨੀਆ ਤੋਂ, ਅਮਰੀਕਾ ਤੋਂ ਸਪੈਸ਼ਲੀ ਉਹਨਾਂ ਦੇ ਉੱਪਰ ਬਣਦਾ ਵਾ ਦੋਸ਼ੀਆਂ ਨੂੰ ਫੜਨ ਦਾ। ਕੁਝ ਟਾਈਮ ਦੇ ਵਿੱਚ ਹੀ ਇਹ ਪਤਾ ਲੱਗ ਜਾਂਦਾ ਕਿ ਇਹ ਕੰਮ ਕਰਨ ਵਾਲੇ ਬੀਜੇਪੀ ਦਾ ਇੱਕ ਰਾਈਟ ਵਿੰਗ ਗਰੁੱਪ ਬਜਰੰਗਦਲ ਦੇ ਜਿਹੜੇ ਲੋਕਲ ਲੀਡਰ ਹੁੰਦੇ ਆ, ਉਹ ਸਾਰੇ ਇਹਦੇ ਵਿੱਚ ਸ਼ਾਮਲ ਸੀਗੇ। ਜਿਹੜੇ ਤਿੰਨ ਨਾਮ ਸਭ ਤੋਂ ਮੂਹਰੇ ਆਉਂਦੇ ਆ, ਉਹਨਾਂ ਦੇ ਵਿੱਚ ਪਹਿਲਾ ਨਾਮ ਹੈਗਾ ਦਾਰਾ ਸਿੰਘ ਦਾ, ਦੂਸਰਾ ਨਾਮ ਹੈਗਾ ਮਹਿੰਦਰ ਹੰਬਰਾਨ, ਤੀਸਰਾ ਨਾਮ ਪ੍ਰਤਾਪ ਚੰਦਰ ਸਰਾਂਗੀ। ਹੁਣ ਇੱਥੇ ਇੱਕ ਬਹੁਤ ਹੀ ਅਜੀਬ ਗੱਲ ਇਹ ਹੈਗੀ ਆ ਕਿ ਜਿਸ ਟਾਈਮ ਮੈਂ ਇਹ ਵੀਡੀਓ ਬਣਾ ਰਿਹਾ ਤੇ ਕੁਝ ਘੰਟੇ ਬਾਅਦ ਜਦੋਂ ਤੁਸੀਂ ਇਹ ਵੀਡੀਓ ਦੇਖੋਗੇ, ਉਸ ਟਾਈਮ ਦੇ ਉੱਪਰ ਇਸੇ ਏਰੀਏ ਦਾ ਜੋ ਐਮਪੀ ਹੈਗਾ, ਇਹ ਉਹੀ ਪ੍ਰਤਾਪ ਚੰਦਰ ਸਰਾਂਗੀ ਹੈ ਜਿਨੇ ਉਸ ਦਿਨ ਉਹਨਾਂ ਦੋ ਬੱਚਿਆਂ ਤੇ ਉਹਨਾਂ ਦੇ ਪਿਤਾ ਨੂੰ ਅੱਗ ਦੇ ਹਵਾਲੇ ਕਰਤਾ। ਇਹ ਤਿੰਨੇ ਕਾਤਲ ਤੇ ਇਹਨਾਂ ਦੇ ਨਾਲ ਹੋਰ ਇਹਨਾਂ ਦੇ 50 ਤੇ 60 ਹੋਰ ਗਰੁੱਪ ਦੇ ਮੈਂਬਰ, ਜਿੱਥੇ ਇੱਕ ਪਾਸੇ ਕਤਲ ਦਾ ਮੁਕੱਦਮਾ ਇਹਨਾਂ ਦੇ ਉੱਪਰ ਚੱਲਦਾ, ਪਰ ਲੋਕਲ ਲੈਵਲ ਦੇ ਉੱਪਰ ਇਹ ਸਾਰੇ ਦੇ ਸਾਰੇ ਬਹੁਤ ਛੇਤੀ ਟਾਈਮ ਦੇ ਵਿੱਚ ਹੀ ਲੋਕਾਂ ਦੇ ਹੀਰੋ ਬਣ ਜਾਂਦੇ ਆ। ਇਹਨਾਂ ਨੂੰ ਬਹੁਤ ਜਗ੍ਹਾ ਦੇ ਉੱਪਰ ਬੁਲਾਇਆ ਜਾਂਦਾ, ਇਹਨਾਂ ਨੂੰ ਹਾਰ ਪਾਏ ਜਾਂਦੇ ਆ, ਬਹੁਤ ਸਾਰੇ ਸਮਾਗਮਾਂ ਦੇ ਉੱਪਰ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਮਹਿੰਦਰ ਹਬਰਾਨ ਕੁਝ ਸਾਲ ਬਾਅਦ ਹਿੰਦੁਸਤਾਨ ਟਾਈਮਜ਼ ਦੇ ਵਿੱਚ ਆਪਣੀ ਦਿੱਤੀ ਇੱਕ ਇੰਟਰਵਿਊ ਦੇ ਵਿੱਚ ਇਹ ਕਹਿੰਦਾ ਵਾ ਕਿ ਹਿੰਦੂ ਧਰਮ ਦੀ ਰੱਖਿਆ ਕਰਨਾ, ਧਰਮ ਦੀ ਰੱਖਿਆ ਕਰਨਾ ਸਾਡਾ ਸਾਰਿਆਂ ਦਾ ਸਭ ਤੋਂ ਪਹਿਲਾ ਫਰਜ਼ ਹੈਗਾ, ਤਾਂ ਅਸੀਂ ਆਪਣੇ ਧਰਮ ਦਾ ਪਾਲਣ ਕੀਤਾ। ਦੂਸਰੀ ਚੀਜ਼ ਉਹਨੇ ਇਹ ਕਹੀ ਕਿ GRAHAM STAINS ਨੇ ਇਹ ਜਿਹੜੇ ਕਬੀਲੇ ਦੇ ਲੋਕ ਹੈਗੇ ਆ, ਇਹਨਾਂ ਦੀਆਂ ਔਰਤਾਂ, ਕਿਉਂਕਿ ਇਹ ਅਛੂਤ ਲੋਕ ਨੇ, ਤਾਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਆਪਣੇ ਨੇੜੇ ਆਉਣ ਦਾ ਸਮਾਜ ਦੇ ਹੱਕ ਨਹੀਂ ਹੈਗਾ, ਇਹਦੇ ਨਾਲ ਸਾਡੇ ਮੰਦਰ ਅਪਵਿੱਤਰ ਹੁੰਦੇ ਆ। ਪਰ GRAHAM STAINS ਨੇ ਕੀ ਕੀਤਾ? ਇੱਥੋਂ ਦੀਆਂ ਔਰਤਾਂ ਨੂੰ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਔਰਤਾਂ ਦੇ ਪੀਰੀਅਡਸ ਕਹਿ ਦਿੰਦੇ ਆ, ਤਾਂ ਉਹਦੇ ਲਈ ਸੈਨੀਟਰੀ ਪੈਡਸ ਵੰਡੇ, ਤੇ ਜਿਹੜੇ ਕਿ ਮਹਿੰਦਰ ਹਬਰਾਨ ਕਹਿੰਦਾ ਕਿ ਧਰਮ ਦੇ ਖਿਲਾਫ ਆ। ਤਾਂ ਇਹੀ ਕਾਰਨ ਬਣਦੇ ਆ ਜਿਨ੍ਹਾਂ ਦੇ ਕਾਰਨ ਅਸੀਂ ਇਹਨਾਂ ਤਿੰਨਾਂ ਦੀ ਹੱਤਿਆ ਕੀਤੀ ਆ। ਗਲਾਈਡਸ ਤੇ ਉਹਨਾਂ ਦੀ ਬੇਟੀ ਅਗਲੇ ਕੁਝ ਸਾਲ ਇੰਡੀਆ ਦੇ ਵਿੱਚ ਹੀ ਰਹਿੰਦੇ ਆ, ਆਪਣਾ ਕੰਮ ਕੋੜ੍ਹ ਦੇ ਪੀੜਤਾਂ ਦੇ ਨਾਲ ਉਸੇ ਤਰ੍ਹਾਂ ਜਾਰੀ ਰੱਖਦੇ ਆ, ਪਰ ਕੁਝ ਸਾਲ ਤੋਂ ਬਾਅਦ ਵਾਪਸ ਆਸਟ੍ਰੇਲੀਆ ਚਲੇ ਜਾਂਦੇ ਆ। ਅਦਾਲਤਾਂ ਦੀ ਪ੍ਰਕਿਰਿਆ ਤੋਂ ਬਹੁਤ ਦੂਰ ਇਹ ਸਾਰੇ ਲੋਕ ਨੈਸ਼ਨਲ ਲੈਵਲ ਦੇ ਉੱਪਰ ਹੀਰੋ ਬਣ ਚੁੱਕੇ ਆ। ਸੇਮ ਉਸੇ ਤਰ੍ਹਾਂ ਹੀ ਜਿਵੇਂ ਗੁਜਰਾਤ ਦੇ ਵਿੱਚ ਮੁਸਲਮਾਨ ਕਤਲੇਆਮ ਦੇ ਵਿੱਚ ਸਭ ਤੋਂ ਜਿਹੜਾ ਮੇਨ ਕੇਸ ਹੋਇਆ ਸੀ ਬਿਲਕਿਸ ਬਾਨੋ ਦਾ, ਜਿਹਦੇ ਵਿੱਚ ਬਿਲਕਿਸ ਬਾਨੋ ਨਾਂ ਦੀ ਔਰਤ, ਜਿਹੜੇ ਉਸ ਟਾਈਮ 7 ਮਹੀਨੇ ਦੇ ਪ੍ਰੈਗਨੈਂਟ ਸੀਗੇ, ਉਹਨਾਂ ਦੇ ਨਾਲ ਬਹੁਤ ਸਾਰੇ ਲੋਕ ਬਲਾਤਕਾਰ ਕਰਦੇ ਆ ਤੇ ਉਹਨਾਂ ਦੇ ਬੱਚੇ ਨੂੰ ਉਹਨਾਂ ਦਾ ਪੇਟ ਕੱਟ ਕੇ ਮਾਰ ਦਿੰਦੇ ਆ। ਕੁਝ ਮਹੀਨੇ ਪਹਿਲਾਂ ਹੀ ਉਹ ਸਾਰੇ ਦੇ ਸਾਰੇ ਦੋਸ਼ੀਆਂ ਨੂੰ ਬਹੁਤ ਜਗ੍ਹਾ ਦੇ ਉੱਪਰ ਇੰਡੀਆ ਦੇ ਉੱਪਰ ਉਹਨਾਂ ਦਾ ਸਨਮਾਨ ਕੀਤਾ ਗਿਆ, ਉਹਨਾਂ ਨੂੰ ਫੁੱਲਾਂ ਦੇ ਹਾਰ ਪਾਏ ਜਾਂਦੇ ਆ। ਪਰ ਇੱਥੇ ਮੇਰਾ ਮੰਤਵ ਕਿਸੇ ਇੱਕ ਧਰਮ ਵਿਸ਼ੇਸ਼ ਨੂੰ ਬਿਲਕੁਲ ਉਹਦਾ ਕਾਲਾ ਸਿਆਹ ਪੱਖ ਰੱਖਣਾ ਨਹੀਂ ਹੈਗਾ। ਇੱਥੇ ਦੋ ਪੱਖ ਨੇ ਆਪਣੇ ਸਾਹਮਣੇ, ਦੋ ਵੱਖਰੇ ਵੱਖਰੇ ਗਰੁੱਪ ਨੇ। ਅਜੀਬ ਵਰਤਾਰਾ ਵਾ ਕਿ ਜਿਵੇਂ ਇਸ ਕੇਸ ਦੇ ਵਿੱਚ ਜੀਪ ਦੇ ਅੰਦਰ ਬੈਠੇ ਸੀਗੇ ਤਿੰਨ ਈਸਾਈ ਲੋਕ ਤੇ ਉਹਨਾਂ ਨੂੰ ਮਾਰਨ ਵਾਲੇ ਆਪਾਂ ਕਹਿ ਸਕਦੇ ਹਾਂ ਕਿ ਹਿੰਦੂ ਰਾਈਟ ਵਿੰਗ ਦੇ ਲੋਕ ਸੀ। ਪਰ ਹਮੇਸ਼ਾ ਇਸ ਤਰ੍ਹਾਂ ਨਹੀਂ ਰਹਿੰਦਾ, ਇਹ ਲੋਕ ਬਦਲਦੇ ਰਹਿੰਦੇ ਨੇ। ਜਿਵੇਂ ਜੀਪ ਦੇ ਵਿੱਚ ਬੈਠੇ ਉਹਨਾਂ ਲੋਕਾਂ ਦੀ ਥਾਂ ਦੇ ਉੱਪਰ ਮੌਜੂਦ ਸੀਗੇ 1984 ਦੇ ਸਿੱਖ ਕਤਲੇਆਮ ਦੇ ਵਿੱਚ ਸਿੱਖ, ਬਹੁਤ ਸਾਰੇ ਨਿਰਦੋਸ਼ ਹਿੰਦੂ ਪੰਜਾਬ ਦੇ ਵਿੱਚ ਤੇ ਕਸ਼ਮੀਰ ਦੇ ਵਿੱਚ, ਮੁਸਲਮਾਨ ਗੁਜਰਾਤ ਦੇ ਉਸ ਗੁਜਰਾਤ ਕਤਲੇਆਮ ਦੇ ਵਿੱਚ ਤੇ ਫਲਸਤੀਨ ਦੇ ਵਿੱਚ, ਤੇ ਉਹਨਾਂ ਨੂੰ ਹੀ ਮਾਰਨ ਵਾਲੇ ਯਹੂਦੀ ਨਾਜ਼ੀ ਜਰਮਨੀ ਦੇ ਅੰਡਰ, ਹਿਟਲਰ ਦੇ ਅੰਡਰ ਅਲੱਗ-ਅਲੱਗ ਕਨਸੈਂਟਰੇਸ਼ਨ ਕੈਂਪਾਂ ਦੇ ਵਿੱਚ। ਤਾਂ ਇਸ ਕਰਕੇ ਇਹ ਮੇਰਾ ਮੰਤਵ ਨਹੀਂ ਹੈਗਾ ਇਹ ਕਹਿਣਾ ਕਿ ਕੋਈ ਇੱਕ ਧਰਮ ਵਿਸ਼ੇਸ਼ ਕਰਦਾ। ਹਰੇਕ ਧਰਮ ਦੇ ਵਿੱਚ ਕੁਛ ਨਾ ਕੁਛ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਅਸਲ ਦੇ ਵਿੱਚ ਉਸ ਧਰਮ ਨੂੰ ਸ਼ੁਰੂ ਕਰਨ ਵਾਲੇ ਪੀਰਾਂ, ਪੈਗੰਬਰਾਂ, ਗੁਰੂਆਂ ਦੀ ਜਿਹੜੀ ਇੱਕ ਨਾਰਮਲ ਸਿੱਖਿਆ ਹੁੰਦੀ ਹੈ, ਇੱਕ ਨਿਮਰਤਾ ਵਾਲੀ, ਇੱਕ ਸੱਚਾਈ ਵਾਲੀ, ਇੱਕ ਇਨਸਾਨੀਅਤ ਵਾਲੀ, ਉਸ ਤੋਂ ਬਿਲਕੁਲ ਦੂਰ ਹੁੰਦੇ ਨੇ। ਉਹਨਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ, ਹਥਿਆਰ ਫੜੇ ਹੁੰਦੇ ਨੇ ਤੇ ਉਸ ਧਰਮ ਨੂੰ ਸ਼ੁਰੂ ਕਰਨ ਵਾਲੇ ਮਹਾਨ ਲੋਕਾਂ ਦੀ ਨਿਮਰਤਾ, ਸਾਦਗੀ ਤੋਂ ਬਿਲਕੁਲ ਵੱਖਰੇ ਉਹਨਾਂ ਦੇ ਚਿਹਰੇ ਨਫ਼ਰਤ, ਕੁਰੱਖਤ, ਹੰਕਾਰ ਦੇ ਨਾਲ ਭਰੇ ਹੁੰਦੇ ਨੇ। ਤੇ ਇੱਕ ਬਹੁਤ ਦੁੱਖ ਦੀ ਗੱਲ ਆ ਕਿ ਹਰੇਕ ਹੀ ਧਰਮ ਦੇ ਵਿੱਚ ਸਪੈਸ਼ਲੀ ਜਿਹੜਾ ਯੂਥ ਹੁੰਦਾ, ਉਹ ਇਹਨਾਂ ਲੋਕਾਂ ਨੂੰ ਜ਼ਿਆਦਾ ਫੋਲੋ ਕਰਦਾ ਵਾ। ਤੇ ਇੱਕ ਬੜੀ ਅਜੀਬ ਚੀਜ਼ ਹੈਗੀ ਆ ਕਿ ਜਿਹੜੇ ਉਹ ਮਹਾਨ ਲੋਕ ਹੁੰਦੇ ਆ, ਜਿਨ੍ਹਾਂ ਕਰਕੇ ਧਰਮ ਸ਼ੁਰੂ ਹੋਏ ਹੁੰਦੇ ਆ, ਉਹ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੁਆਰਾ ਉਹ ਖੁਦ ਹੀ ਉਹ ਲੋਕ ਹਾਸ਼ੀਏ ਉੱਪਰ ਧੱਕ ਦਿੱਤੇ ਗਏ ਹੁੰਦੇ ਆ। ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਅਸਲ ਦੇ ਵਿੱਚ ਉਹਨਾਂ ਧਰਮਾਂ ਨੂੰ ਸ਼ੁਰੂ ਕਰਨ ਵਾਲੇ ਲੋਕਾਂ ਦੀ ਕੋਈ ਗੱਲ ਹੀ ਨਹੀਂ ਹੁੰਦੀ ਤੇ ਇਹ ਲੋਕ ਹਮੇਸ਼ਾ ਸਭ ਤੋਂ ਮੂਹਰੇ ਸੀਨ ਦੇ ਵਿੱਚ ਆ ਜਾਂਦੇ ਨੇ। ਕਿ ਜੇ ਕਦੇ, ਪਤਾ ਨਹੀਂ ਇਹ ਪੋਸੀਬਲ ਹੈ ਜਾਂ ਨਹੀਂ ਹੈ, ਕਿ ਉਹ ਪੀਰ ਪੈਗੰਬਰ, ਉਹ ਗੁਰੂ, ਉਹ ਫਕੀਰ ਸਾਰੇ ਜੇ ਉਹ ਵਾਪਸ ਕਿਤੇ ਹੁਣ ਆਉਣ ਤੇ ਇਹਨਾਂ ਹੀ ਲੋਕਾਂ ਨੂੰ ਜਿਹੜੇ ਆਪਣੇ ਲਈ ਕਹਿ ਰਹੇ ਆ ਕਿ ਅਸੀਂ ਉਸੇ ਧਰਮ ਨੂੰ ਬਚਾ ਰਹੇ ਹਾਂ, ਇਹਨਾਂ ਨੂੰ ਇਹ ਸਾਰਾ ਕੁਝ ਕਰਦੇ ਦੇਖਣ ਤਾਂ ਉਹ ਖੁਦ ਕੀ ਸੋਚਣਗੇ ਉਸ ਟਾਈਮ ਦੇ ਉੱਪਰ ਤੇ ਇਹਨਾਂ ਲੋਕਾਂ ਦੇ ਬਾਰੇ ਉਹਨਾਂ ਦੀ ਕੀ ਧਾਰਨਾ ਹੋਊਗੀ। ਤਾਂ ਇਹ ਸੀਗਾ ਜੀ ਮੇਰਾ ਅੱਜ ਦਾ ਕੇਸ, ਇਹ ਸੀਗੀ ਅੱਜ ਦੀ ਕਹਾਣੀ। ਜੋ ਵੀ ਤੁਹਾਨੂੰ ਇਸ ਚੀਜ਼ ਬਾਰੇ ਲੱਗਿਆ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਦੇ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।